ਜਦ ਦੇ ਡੇਰਾ ਬਾਬਾ ਨਾਨਕ ਵਿੱਚ ਵਪਾਰ ਮੰਡਲ ਵੱਲੋਂ ਚੁਣੇ ਗਏ ਵਪਾਰ ਮੰਡਲ ਦੇ ਪ੍ਰਧਾਨ ਵਿਪਨ ਸੋਨੀ ਵੱਲੋਂ ਲਗਾਤਾਰ ਦੁਕਾਨਦਾਰਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਵਾਇਆ ਜਾ ਰਿਹਾ ਹੈ, ਜਿਹਦੇ ਤਹਿਤ ਵਪਾਰ ਮੰਡਲ ਦੇ ਪ੍ਰਧਾਨ ਵਿਪਨ ਸੋਨੀ ਦੀ ਅਗਵਾਈ ਵਿੱਚ ਵਫਦ ਵੱਲੋਂ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਈਓ ਜਤਿੰਦਰ ਮਹਾਜਨ ਨੂੰ ਦੁਕਾਨਦਾਰਾਂ ਨੂੰ ਆ ਰਹੀਆਂ ਮੁਸ਼ਕਲਾਂ ਤੋਂ ਜਾਣੂ ਕਰਵਾਇਆ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਪਾਰ ਮੰਡਲ ਦੇ ਪ੍ਰਧਾਨ ਵਿਪਨ ਸੋਨੀ ਨੇ ਦੱਸਿਆ ਕਿ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਈਓ ਜਤਿੰਦਰ ਮਹਾਜਨ ਨੂੰ ਦੁਕਾਨਦਾਰਾਂ ਨੂੰ ਆ ਰਹੀਆਂ ਮੁਸ਼ਕਲਾਂ ਤੋਂ ਜਾਣੂ ਕਰਵਾਇਆ ਗਿਆ ਹੈ ਤੇ ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਕਿ ਉਹਨਾਂ ਸਮੱਸਿਆ ਦਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਸ਼ਹਿਰ ਦੇ ਸਮੂਹ ਦੁਕਾਨਦਾਰਾਂ ਨੂੰ ਅਪੀਲ ਕੀਤੀ ਹੈ ਕਿ ਜੋ ਵੀ ਉਹਨਾਂ ਨੂੰ ਸਮੱਸਿਆਵਾਂ ਆ ਰਹੀਆਂ ਹਨ, ਮੈਨੂੰ ਜਾਣੂ ਕਰਵਾਇਆ ਜਾਵੇ ਤਾਂ ਕਿ ਉਹਨਾਂ ਦਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਈਓ ਜਤਿੰਦਰ ਮਹਾਜਨ ਨੇ ਦੱਸਿਆ ਕਿ ਸ਼ਹਿਰ ਵਾਸੀਆਂ ਨੇ ਪਾਣੀ, ਲਾਈਟਾਂ, ਯੈਲੋ ਲਾਈਨ ਅਤੇ ਵੇਸਟ ਪਾਈਪ, ਬਿਜਲੀ ਵਿਭਾਗ ਦੇ ਪੁਲਾਂ ਸੰਬੰਧੀ ਜਾਣੂ ਕਰਵਾਇਆ ਗਿਆ ਹੈ। ਇਸ ਸਮੱਸਿਆ ਦਾ ਹੱਲ ਇੱਕ ਮਹੀਨੇ ਦੇ ਅੰਦਰ ਅੰਦਰ ਕੀਤਾ ਜਾਵੇਗਾ। Bureau report, all Punjab news.
ਇੱਕ ਸਾਡਾ ਸ਼ਹਿਰ ਜਿਹੜਾ ਵਾ, ਇਹ ਪਵਿੱਤਰ ਸ਼ਹਿਰ ਆ, ਅਤੇ ਇੱਕ ਮੈਂ ਕੁਛ ਦੁਕਾਨਦਾਰਾਂ ਨੂੰ ਨੀਂਦ ਤੋਂ ਜਗਾਉਣਾ ਵੀ ਚਾਹਾਂਗਾ ਵੀ ਜਦੋਂ ਵੀ ਕੋਈ ਸਮੱਸਿਆ ਹੁੰਦੀ ਆ ਸ਼ਹਿਰ ਦੀ, ਅਤੇ ਜੇ ਆਪਾਂ ਸਾਰੇ ਸ਼ਹਿਰ ਦੀ ਤਰੱਕੀ ਚਾਹੁੰਦੇ ਹਾਂ ਕਿ ਜਿੱਦਾਂ ਸਾਡੇ ਵਿੱਚ ਇੱਕ ਬੜੀ ਵੱਡੀ ਨੀਂਦ 'ਚ ਅਸੀਂ ਸੁੱਤੇ ਪਏ ਹਾਂ ਕੁਛ ਦੁਕਾਨਦਾਰ ਵੀ ਛੱਡ ਯਾਰ, ਮੈਂ ਕੀ ਲੈਣਾ, ਮੈਂ ਕੀ ਲੈਣਾ ਇਸ ਕੰਮ ਤੋਂ, ਆਪਣਾ ਕੰਮ ਕਰੋ। ਨਹੀਂ, ਥੋੜ੍ਹਾ ਜਿਹਾ ਸਾਨੂੰ ਆਪਣੀ ਇਹ ਨੀਂਦ ਤੋਂ ਜਾਗਣਾ ਪੈਣਾ ਵਾ। ਸ਼ਹਿਰ ਦੀ ਤਰੱਕੀ ਜੇ ਕਰਨੀ ਆ ਤਾਂ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੀਆਂ ਜਿੰਨੀਆਂ ਵੀ ਮੁਸ਼ਕਲਾਂ ਵਾ, ਉਹਨਾਂ ਦਾ ਹੱਲ ਅਸੀਂ ਤੁਰਦੇ ਹਾਂ ਨਾਲ ਕਰਾਉਂਦੇ ਹਾਂ। ਅਤੇ ਜੇ ਸ਼ਹਿਰ ਦੀ ਤਰੱਕੀ ਕਰਾਉਣੀ ਆ, ਆਪਣਾ ਭਵਿੱਖ ਅੱਗੋਂ ਇਹਦੇ ਨਾਲ ਸੁਧਰੇਗਾ। ਜੇ ਸਾਡਾ ਡੇਰਾ ਬਾਬਾ ਨਾਨਕ ਤਰੱਕੀ ਕਰੇਗਾ, ਇਹ ਤਾਂ ਹੀ ਕਰੇਗਾ ਜੇ ਤੁਸੀਂ ਸਾਰੇ ਇਕਮੁੱਠ ਹੋ ਕੇ ਸ਼ਹਿਰ ਦੀ ਤਰੱਕੀ ਲਈ ਆਪਣਾ ਯੋਗਦਾਨ ਪਾਓਗੇ। ਧੰਨਵਾਦ।
ਆਹ ਵੇਖੋ ਜੀ, ਜਿੱਦਾਂ ਪ੍ਰਧਾਨ ਸਾਹਿਬ ਸਾਡੇ ਕਹਿੰਦੇ ਨੇ ਕਿ ਡੇਰਾ ਬਾਬਾ ਨਾਨਕ ਦੇ ਮਸਲੇ ਬਹੁਤ ਨੇ, ਪਰ ਉਹਦੇ ਵਿੱਚ ਜਿਹੜੇ ਸਾਡੇ ਮੇਨ ਮਸਲੇ ਸੀ ਕਿ ਜਿੱਦਾਂ ਤਹਿ ਬਜ਼ਾਰੀ, ਬਿਜਲੀ ਦੇ ਖੰਭੇ, ਪਲਾਸਟਿਕ ਦੇ ਲਿਫਾਫੇ, ਉਹਨਾਂ ਇੱਕ ਪਾਣੀ ਦਾ ਮਸਲਾ ਜਿਹੜਾ ਬੜਾ ਵੱਡਾ ਮਸਲਾ ਸੀ, ਉਹ ਈਓ ਸਾਹਿਬ ਨੇ ਮੌਕੇ 'ਤੇ ਸਾਡਾ ਹੱਲ ਕਰ ਦਿੱਤਾ। ਉਹਦੇ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਜਿਹੜੇ ਮਸਲੇ ਪੈਂਡਿੰਗ ਨੇ, ਉਹ ਉਹਨਾਂ ਦਾ ਹੱਲ ਜਿਹੜਾ ਵਾ ਵਿਦਇਨ ਟਵੰਟੀ ਡੇਜ਼, ਆਪਾਂ ਵੀਹ ਦਿਨ ਲਾ ਕੇ ਚੱਲਦੇ ਹਾਂ, ਅਤੇ ਉਹ ਕਹਿੰਦੇ ਤੁਹਾਡਾ ਵੀਹ ਦਿਨ ਦੇ ਵਿੱਚ ਆਪਾਂ ਤੁਹਾਡੇ ਮਸਲੇ ਹੱਲ ਕਰ ਦਿੱਤੇ ਜਾਣਗੇ। ਅਤੇ ਸਾਨੂੰ ਬਹੁਤ ਵਧੀਆ ਲੱਗਿਆ ਉਹਨਾਂ ਨਾਲ ਗੱਲ ਕਰਕੇ ਵੀ, ਅਤੇ ਸਾਨੂੰ ਪੂਰਾ ਯਕੀਨ ਹੈ ਕਿ ਸਾਡੀ ਦੁਕਾਨਦਾਰਾਂ ਦੀ ਮੁਸ਼ਕਲਾਂ ਉਹਨਾਂ ਨੇ ਹੱਲ ਕੀਤੀਆਂ ਨੇ ਅਤੇ ਅਗਾਂਹ ਵੀ ਉਹਨਾਂ ਦੇ ਸਹਿਯੋਗ ਨਾਲ ਸਾਰੇ ਮਸਲੇ ਹੱਲ ਹੁੰਦੇ ਜਾਣਗੇ।
ਇਹਨਾਂ ਨੇ ਮੈਨੂੰ ਆਪਣਾ ਸੁਝਾਅ ਦਿੱਤਾ ਕਿ ਸ਼ਹਿਰ ਦੇ ਵਿੱਚ ਜਿਹੜੀ ਹੈਗੀ ਆ ਤਿੰਨ ਫੁੱਟ ਜਾਂ ਦੋ ਫੁੱਟ, ਜੋ ਵੀ ਗੌਰਮੈਂਟ ਇੰਸਟਰਕਸ਼ਨ ਆ, ਉਹਦੇ ਮੁਤਾਬਕ ਜਿਹੜੀ ਯੈਲੋ ਲਾਈਟ ਜਿਹੜੀ ਆ ਲਾਈਨ ਲਗਾਤੀ ਹੈਗੀ ਪੇਂਟ ਨਾਲ। ਉਸ ਤੋਂ ਬਾਅਦ ਉਹਨਾਂ ਨੇ ਪਾਣੀ ਦਾ ਮਸਲਾ ਦੱਸਿਆ, ਉਹ ਆਪਾਂ ਦੱਸਤਾ ਸੀ ਸਵੇਰੇ ਸਾਢੇ ਛੇ ਤੋਂ ਲੈ ਕੇ ਸਵੇਰੇ ਨੌ ਵਜੇ ਤੱਕ, ਦੁਪਹਿਰ ਨੂੰ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਤੇ ਸ਼ਾਮ ਸਾਢੇ ਨੌ, ਛੇ ਤੋਂ ਸਾਢੇ ਨੌ, ਬਾਰਾਂ ਤੋਂ ਇੱਕ ਪੀ ਐਮ ਅਤੇ ਸ਼ਾਮ ਦਾ ਜੋ ਵੀ ਪਹਿਲੇ ਟਾਈਮਿੰਗ ਉਹੀ ਰਹੇਗਾ ਜੀ।
ਸਾਢੇ ਨੌ।
ਪਰ ਵੀ ਅਸੀਂ ਦੱਸਤਾ ਕਿ ਸਾਡਾ ਹੁਣ ਬਾਜ਼ਾਰ ਇਹੋ ਬਣ ਰਿਹਾ, ਬਾਜ਼ਾਰ ਤੋਂ ਬਾਅਦ ਜਿਹੜੀ ਆ ਉੱਥੇ ਜਗ੍ਹਾ ਨਹੀਂ ਬਚਣੀ, ਇਸ ਲਈ ਜਿਹੜੀ ਹੈਗੀ ਲਾਈਨ ਜਿਹੜੀ ਬਾਅਦ 'ਚ ਵੀ ਲਗਾ ਦਾਂਗੇ। ਬੈ ਬਾਜ਼ਾਰ ਦਾ ਕੰਮ ਜਿਹੜਾ ਮਹੀਨੇ 'ਚ ਹੀ ਕੰਪਲੀਟ ਹੋ ਜਾਣਾ ਸਾਰੇ। ਨਵੀਂ ਲਾਈਟਾਂ ਜਿਹੜੀਆਂ ਆ ਰਹੀਆਂ, ਆਪਾਂ ਉਹਨੂੰ ਰਿਮੂਵ ਕਰ ਦੇਣੇ।